ਕਾਹਦਾ ਮੰਮੀ ਆਂਢ ਗੁਆਂਢ ਵਾ, ਕੀ ਪਤਾ ਚਾਚੀ ਨੇ ਤਾਂ ਨਹੀਂ ਕਿਤੇ ਲੁਕਾ ਲਿਆ, ਟੂਣੇ ਟੱਪੇ ਤੇ ਬਥੇਰੇ ਕਰਦੇ ਆ।
ਹੱਦ ਹੋ ਗਈ ਆ ਸੰਦੀਪ ਤੇਰੇ ਵਾਲੀ।
ਚਾਚੀ।
ਪਹਿਲਾਂ ਤੂੰ ਉਹਦਾ ਨਾਂ ਲਾਉਣ ਡਈ ਆ, ਹੁਣ ਤੂੰ ਮੇਰਾ ਲਾਈ ਜਾਨੀ ਆ। ਮੈਂ ਤੇ ਤੁਹਾਡੇ ਘਰ ਆਉਣਾ ਜਾਣਾ ਹੀ ਛੱਡਿਆ, ਮੈਂ ਤੇ ਇਹਦਾ ਕਰਕੇ ਆ ਗਈ ਆ।
ਇਹੋ ਜਿਹੀਆਂ ਸਕੀਮਾਂ ਤੁਹਾਨੂੰ ਹੀ ਆਉਂਦੀਆਂ ਵਾ, ਹੋਰ ਕਿਸੇ ਨੂੰ ਤੇ ਆਉਂਦੀਆਂ ਨਹੀਂ ਆ।
ਆਹੀ ਆ ਦਰਾਣੀ ਜਠਾਣੀ, ਸਾਡੇ ਵਿੱਚ ਗੱਲ ਨਹੀਂ ਕਰਨੀ ਕੋਈ ਵੀ।
ਸੰਦੀਪ,
ਆ ਜਾਓ।
ਸਿਰ ਸੁੱਟ ਕੇ ਬੈਠੀ ਆ।
ਸਿਰ ਕੀ ਸੁੱਟਣਾ ਵਾ, ਮੈਨੂੰ ਤਾਂ ਟੈਨਸ਼ਨ ਪਈ ਆ, ਸੋਨਾ ਕਿੱਥੇ ਚਲ ਗਿਆ ਸਾਡੇ ਘਰੋਂ, ਨਾ ਕੋਈ ਆਇਆ ਨਾ ਕੋਈ ਗਿਆ।
ਤੈਨੂੰ ਮੈਂ ਸਮਝਾਇਆ ਸੀ ਨਾ, ਆਪਣੇ ਕੋਲ ਰੱਖ ਲਾ। ਨਹੀਂ, ਮੈਂ ਮੰਮੀ ਨੂੰ ਦੇਣਾ, ਮੰਮੀ ਨੂੰ ਦੇਣਾ ਵਾ।
ਉਹ ਮੰਮੀ ਏਡੇ ਨਿਆਣੇ ਆ ਜਿਹੜਾ ਉਹਨਾਂ ਨੇ ਗਵਾਤਾ ਇੱਕ ਦਿਨ 'ਚ ਹੀ। ਮੈਂ ਵੀ ਤੇ ਸਾਂਭਿਆ ਸੀ ਨਾ।
ਮੈਨੂੰ ਤਾਂ ਸਮਝ ਇਹ ਨਹੀਂ ਆਉਂਦੀ, ਘਰੋਂ ਗਿਆ ਤੇ ਗਿਆ ਕਿੱਥੇ ਆ? ਹੁਣ ਘਰ 'ਚ ਚੋਰੀ ਕੌਣ ਕਰਨ ਡਿਆ ਵਾ?
ਮੈਂ ਉਹੀ ਤੇ ਸਮਝ ਨਹੀਂ ਆਉਣ ਡਈ। ਹੁਣ ਜਾਏ ਤੇ ਮੈਨੂੰ ਸੋਨਾ ਬਣਾ ਕੇ ਦਿਓ ਜਾਂ ਮੈਨੂੰ ਪੈਸੇ ਦਿਓ। ਤੁਹਾਨੂੰ ਵੀ ਪਤਾ ਵਾ ਮੈਂ ਕਿਤੇ ਨਾ ਕਿਤੇ ਜਾਣਾ ਹੁੰਦਾ ਵਾ ਤੇ ਕੀ ਪਾ ਕੇ ਜਾਇਆ ਕਰੂੰਗੀ?
ਸੰਦੀਪ, ਤੂੰ ਵੀ ਸਿਆਣੀ ਆ, ਕਿੰਨਾ ਮਹਿੰਗਾ ਸੋਨਾ ਵਾ, ਖਰੇ ਪੈਰ ਪੈਸੇ ਕਿੱਥੋਂ ਆਉਣ?
ਕੱਲ ਨੂੰ ਮੇਰੀ ਮਾਂ ਨੇ ਪੁੱਛਿਆ ਤੇ ਕੀ ਜਵਾਬ ਦਊਂਗੀ ਮੈਂ ਉਹਨੂੰ?
ਹੁਣ ਮੇਰਾ ਕਸੂਰ ਵਾ? ਸਾਂਭਾ ਤੁਹਾਡੇ ਦੋਨਾਂ ਕੋਲ ਨਹੀਂ ਗਿਆ।
ਮੈਂ ਤਾਂ ਬੜਾ ਤਿੜ ਤਿੜ ਕੇ ਨਾ ਭਾਬੀ ਨੂੰ ਵਿਖਾਇਆ ਸੀ ਕਿ ਮੇਰੇ ਕੋਲ ਇੰਨਾ ਸੋਨਾ ਵਾ, ਉਹਨੇ ਵੀ ਗੱਲਾਂ ਕਰਨੀਆਂ ਮੈਨੂੰ।
ਤੁਸੀਂ ਦੱਸਣਾ ਜ਼ਰੂਰ ਆ ਹੁਣ ਕਿਸੇ ਨੂੰ।
ਜੇ ਨਾ ਪਾ ਕੇ ਜਾਊਂਗੀ ਤਾਂ ਪੁੱਛਣਾ ਹੀ ਆ ਉਹਨਾਂ ਨੇ।
ਤੂੰ ਅਲਮਾਰੀ ਫੋਲੀ ਚੰਗੀ ਤਰ੍ਹਾਂ ਕਿ ਨਹੀਂ ਬਾਅਦ ਚੋਂ?
ਉਹ ਫੋਲੀ ਆ, ਵੀਹ ਵਾਰਾਂ ਵੇਖ ਲਿਆ ਵਾ, ਕੁਝ ਨਹੀਂ ਹੈ ਗੱਲ ਅਲਮਾਰੀ 'ਚ। ਸਹੇਲੀ ਮੇਰੀ ਵੀ ਫੋਨ ਕਰਨ ਡਈ ਸੀ ਕਿ ਤੂੰ ਆਈ ਕਿਉਂ ਨਹੀਂ? ਮੈਂ ਉਹਨੂੰ ਕੀ ਜਵਾਬ ਦਿੰਦੀ ਕਿ ਮੇਰਾ ਸੋਨਾ ਗਵਾਚ ਗਿਆ ਵਾ? ਉੱਥੇ ਵੀ ਮੇਰੀ ਬੇਇੱਜ਼ਤੀ ਹੋਈ। ਮੈਂ ਸਗੋਂ ਬਹਾਨਾ ਲਾਇਆ ਕਿ ਮੈਂ ਤੁਰਨ ਲੱਗੀ ਸੀ ਤੇ ਪ੍ਰਾਹੁਣੇ ਆ ਗਏ। ਕਹਿੰਦੀ ਤੂੰ ਝੂਠ ਬੋਲਦੀ ਆ। ਤੇ ਦੱਸੋ ਮੈਂ ਹੁਣ ਕੀ ਕਰਾਂ? ਮੈਨੂੰ ਤੇ ਕੱਲ ਦਾ ਕੁਝ ਲੰਘਣ ਵੀ ਨਹੀਂ ਡਿਆ। ਇੰਨਾ ਮਹਿੰਗਾ ਸੋਨਾ ਵਾ, ਤੁਹਾਨੂੰ ਵੀ ਪਤਾ ਵਾ ਕਿਹੜਾ ਬਣਦਾ ਐਡੀ ਛੇਤੀ।
ਸੰਦੀਪ, ਉਹ ਤੇਰੀ ਗੱਲ ਠੀਕ ਆ। ਹੁਣ ਘਰ 'ਚ ਤਿੰਨ ਜਾਣੇ ਆਪਾਂ, ਜਾਂ ਤੂੰ ਚੁੱਕ ਲਿਆ ਜਾਂ ਮੈਂ ਚੁੱਕ ਲਿਆ ਜਾਂ ਮੰਮੀ ਨੇ ਚੁੱਕ ਲਿਆ। ਨਾ ਲਾਈਏ ਤਾਂ ਲਾਈਏ ਕਿਹਦਾ? ਇੱਕ ਵਾਰੀ ਨਾ ਚੰਗੀ ਤਰ੍ਹਾਂ ਅਲਮਾਰੀ ਫੋਲ ਲਓ, ਕੱਪੜੇ ਸਾਰੇ ਬਾਹਰ ਕੱਢ ਲਓ, ਵੇਖੋ ਸਹੀ ਹੈ ਕਿੱਥੇ ਆ। ਬਾਹਰੋਂ ਤਾਂ ਕੋਈ ਆਇਆ ਨਹੀਂ।
ਕਿੰਨੀ ਕੁ ਵਾਰ ਵੇਖਾਂ ਅਲਮਾਰੀ, ਵੀਹ ਵਾਰਾਂ ਤੇ ਵੇਖ ਲਈ ਆ। ਮੇਰੀ ਗੱਲ ਸੁਣੋ, ਗੁੱਸਾ ਨਾ ਕਰਿਓ ਮੇਰੀ ਗੱਲ ਦਾ। ਮੰਮੀ ਨਾ ਚੌਵੀ ਘੰਟੇ ਮਾਸੀ ਨਾਲ ਲੱਗੀ ਰਹਿੰਦੀ ਆ। ਮਾਸੀ ਚਲਾਕ ਵੀ ਬੜੀ, ਤੁਹਾਨੂੰ ਵੀ ਪਤਾ ਵਾ। ਕਿਤੇ ਮਾਸੀ ਨੇ ਤਾਂ ਨਹੀਂ ਲੱਲਿਆ, ਮੰਮੀ ਨੂੰ ਗੱਲਾਂ 'ਚ ਲੈਂਦਾ ਹੋਵੇ।
ਸੰਦੀਪ, ਮੰਮੀ ਨੇ ਘਰ ਦੀ ਚੀਜ਼ ਕਿਉਂ ਦੇਣੀ ਸੀ?
ਉਹ ਤੁਹਾਨੂੰ ਵੀ ਪਤਾ ਵਾ, ਉਹ ਗੱਲਾਂ ਗੱਲਾਂ ਦੇ ਵਿੱਚ ਕੀ ਪਤਾ ਲੈ ਨਹੀਂ ਲਿਆ ਉਹਨੇ।
ਮੰਮੀ ਨੇ ਝੂਠ ਬੋਲਣਾ ਸੀ ਦੱਸ? ਸੰਦੀਪ, ਇਹ ਤਾਂ ਸਿੱਧਾ ਮੰਮੀ ਦੇ ਸ਼ੱਕ ਵਾ।
ਉਹ ਮੈਂ ਮੰਮੀ ਦਾ ਨਾਂ ਥੋੜੀ ਲਾਉਣ ਡਈ ਆ, ਮੈਂ ਤੇ ਮਾਸੀ ਦਾ ਨਾਂ ਲਾਉਣ ਡਈ ਆ ਕਿ ਮੰਮੀ ਹੈ ਵੀ ਉਦਾਂ ਦੇ ਆ, ਗੱਲਾਂ 'ਚ ਛੇਤੀ ਆ ਜਾਂਦੇ ਆ। ਤੁਸੀਂ ਇੱਦਾਂ ਕਰੋ, ਮੰਮੀ ਨੂੰ ਪੁੱਛੋ ਇੱਕ ਵਾਰ, ਸ਼ਾਇਦ ਤੁਹਾਨੂੰ ਦੱਸ ਹੀ ਦੇਣ, ਡਰਦੇ ਦੱਸਣ ਨਹੀਂ ਰਹੇ ਹੁਣ।
ਕੋਈ ਗੱਲ ਨਹੀਂ। ਮੰਮੀ ਨੂੰ ਕਹਾਂ ਕਿ ਤੁਸੀਂ ਮਾਸੀ ਨੂੰ ਦੇਤਾ ਸੋਨਾ?
ਉਹ ਆਨੇ ਬਹਾਨੇ ਕੁਝ ਨਾ ਕੁਝ ਤਾਂ ਕਰਨਾ ਹੀ ਪੈਣਾ ਫਿਰ।
ਚਲ ਪੁੱਛ ਕੇ ਵੇਖ ਲੈਣਾ ਕੀ ਕਹਿੰਦੇ ਭਲਾ, ਗੱਲਾਂ 'ਚ ਪੁੱਛ ਲੈਣਾ ਵਾ।
ਜਾਓ ਪੁੱਛ ਕੇ ਆਓ ਭਲਾ ਕੀ ਕਹਿੰਦੇ ਆ, ਕੀ ਪਤਾ ਮੈਨੂੰ ਨਾ ਦੱਸਣ ਤੁਹਾਨੂੰ ਦੱਸ ਦੇਣ।
ਪੁੱਛਦਾ ਭਲਾ, ਬਾਹਰ ਹੀ ਬੈਠੇ ਆ।
ਆਹ ਬਾਹਰ ਹੀ ਬੈਠੇ ਆ। ਚੱਲ ਮੇਰਾ ਕੰਮ ਹੋ ਗਿਆ। ਚੰਗੇ ਵੇਲੇ ਨਾ ਮੈਂ ਮੰਮੀ ਨੂੰ ਸੋਨਾ ਫੜਾਤਾ, ਹੁਣ ਇਹਨਾਂ ਨੇ ਮੇਰੇ ਤੇ ਸ਼ੱਕ ਕਰਨਾ ਹੀ ਨਹੀਂ ਆ। ਕੋਈ ਗੱਲ ਨਹੀਂ, ਲੱਭਦੇ ਰਹਿਣ। ਹੁਣ ਤੇ ਮਾਸੀ ਦਾ ਨਾਂ ਲਾਤਾ ਵਾ, ਸ਼ੱਕ ਹੁਣ ਉੱਤੇ ਹੀ ਹੋਣਾ ਮਾਸੀ ਤੇ ਹੀ। ਜਿੱਥੇ ਸੋਨਾ ਪਹੁੰਚਾਉਣਾ ਸੀ ਨਾ ਉਹ ਤੇ ਪਹੁੰਚਾ ਹੀ ਦਿੱਤਾ ਵਾ।
ਹੂੰ, ਦਲਜੀਤ ਚੁੱਪ ਕਰਕੇ ਬਹਿ ਗਿਆ, ਕੀ ਗੱਲ ਵਾ?
ਗੱਲ ਮੰਮੀ ਕੀ ਹੋਣੀ ਆ, ਉਹ ਸੋਚਣ ਡਿਆ ਵਾ ਸੋਨਾ ਕਿੱਥੇ ਚਲ ਗਿਆ ਵਾ।
ਹੂੰ ਮੈਨੂੰ ਤੇ ਆਪ ਹੈਰਾਨਗੀ ਵਾਲੀ ਗੱਲ ਵਾ, ਮੈਨੂੰ ਆਪਣੇ ਹੱਥੀਂ ਰੱਖ ਲਿਆ ਵਾ ਤੇ ਉਦੋਂ ਹੁਣ ਉਦੋਂ ਹੀ ਮੈਨੂੰ ਫੜਾਇਆ, ਨਾਲ ਹੀ ਇਹਨੇ ਮੇਰੇ ਰਖਾਇਆ ਵਾ ਉਹਨੂੰ। ਹੁਣ ਪਰਸ ਵੀ ਉੱਥੇ ਪਿਆ ਵਾ,
ਤਾਲਾ ਵੀ ਤੁਸੀਂ ਮਾਰ ਕੇ ਰੱਖਦੇ ਹੋ, ਮੈਂ ਤੇ ਵੇਖਣਾ ਤੁਹਾਨੂੰ।
ਘਰ ਵੀ ਕੋਈ ਨਹੀਂ ਆਇਆ ਸਾਡੇ, ਨਾ ਮੈਂ ਕਿਤੇ ਗਈ ਆ ਨਾ ਮੈਂ ਕਦੇ ਆਈ ਆ ਕਿਤੋਂ ਮੈਂ।
ਉਹਦੀ ਗੱਲ ਸੁਣ ਲਓ, ਉਹ ਕਹਿੰਦੀ ਜਾਂ ਮੈਨੂੰ ਸੋਨਾ ਬਣਾ ਕੇ ਦਿਓ ਜਾਂ ਮੈਨੂੰ ਪੈਸੇ ਦਿਓ।
ਹੂੰ
ਕਿੱਥੋਂ ਲਿਆਵਾਂ ਪੈਸੇ ਹੁਣ ਮੈਂ?
ਬਣ ਜੂਗਾ ਕੋ ਹੁਣ ਮੈਂ ਦੱਸ ਕੀ ਕਰਾਂ ਫਿਰ ਹੁਣ?
ਕਰਨਾ ਮੰਮੀ ਕੀ ਆ, ਮੇਰੀ ਗੱਲ ਸੁਣੋ ਹਾਂ, ਤੁਸੀਂ ਚੌਵੀ ਘੰਟੇ ਤੁਸੀਂ ਮਾਸੀ ਨਾਲ ਲੱਗੇ ਰਹਿੰਦੇ ਹੋ, ਕਿਤੇ ਸੋਨਾ ਮਾਸੀ ਨੂੰ ਤਾਂ ਨਹੀਂ ਦਿੱਤਾ? ਉਹਨਾਂ ਦੇ ਵਿਆਹ ਵੀ ਹੈਗਾ ਸੀ ਕਿ ਉਹਨਾਂ ਲਿਆ ਲਿਆ ਹੋਵੇ, ਕੋਈ ਗੱਲ ਨਹੀਂ ਵਿਆਹ ਵੇਖ ਕੇ ਦੇ ਦੂੰਗੀ।
ਹਾਏ ਮੇਰੇ ਰੱਬਾ, ਵੀ ਦਲਜੀਤ ਤੂੰ ਹੁਣ ਮੇਰੇ ਮਾਸੀ ਦਾ ਤੇ ਮੇਰਾ ਨਾਂ ਲਾਉਣ ਡਿਆ ਪਿਆ ਵਾ। ਵੀ ਮੈਂ ਚੋਰ ਨਹੀਂ ਇਹਦੀ, ਮੈਂ ਜਿਹਨੂੰ ਚੋਰ ਨਹੀਂ ਬਣਾਉਣ ਡਿਆ ਹੁਣ ਤੂੰ।
ਉਹ ਮੰਮੀ ਉਹ ਗੱਲ ਨਹੀਂ ਆ।
ਹੂੰ ਵੇ ਅੱਜ ਤੱਕ ਮੈਨੂੰ ਕਿਤੇ ਉਹਨੇ ਛਾਪ ਨਹੀਂ ਵਿਖਾਈ ਆਪਣੀ, ਜਿਹੜੀਆਂ ਟੂੰਬਾਂ ਖਾ ਮੇਰੇ ਕੋਲ ਆਪਣੇ ਲਾਗੇ ਉਹਨੇ ਰੱਖ ਕੇ ਤੇ ਹੁਣ ਮੈਂ ਮੈਨੂੰ ਸ਼ੱਕਣ ਬਣਾਤਾ ਵਾ ਉਹਨੇ।
ਮੰਮੀ ਮੈਨੂੰ ਥੋੜੀ ਪਤਾ ਸੀ ਵੀ ਆਹ ਕੰਮ ਹੋਣਾ ਵਾ, ਮੈਂ ਤੁਹਾਨੂੰ ਦੇਣ ਹੀ ਨਹੀਂ ਦੇਣਾ ਸੋਨਾ।
ਜਦ ਮੈਂ ਉਦਣ ਇਹਨੂੰ ਆਖਿਆ, ਮੈਂ ਕਿਹਾ ਮੈਨੂੰ ਨਾ ਫੜਾਵੀਂ।
ਉਹ ਮੈਂ ਤੁਹਾਨੂੰ ਇੰਨੀ ਗੱਲ ਪੁੱਛੀ ਆ ਕਿ ਮਾਸੀ ਫੋਨ ਤੇ ਲੱਗੀ ਰਹਿੰਦੀ, ਕਿਤੇ ਲੈ ਗਈ ਹੋਏ ਭਾਵੇਂ।
ਅੱਛਾ ਫੋਨ ਤੇ ਉਹਨੂੰ ਫੋਨ ਦਾ ਨਹੀਂ ਚੱਲ ਗਈ ਸੀ ਮੈਂ ਟੂੰਬਾਂ ਵਿੱਚ ਉਹਦੇ?
ਓਏ ਆਉਂਦੀ ਆ, ਆਉਂਦੀ ਕਿਉਂ ਨਹੀਂ ਆ?
ਕਿੱਦਣ ਆਈ ਆ ਇੱਥੇ ਉਹ? ਉਹ ਦਿਨ ਦਸ ਦਿਨ ਆਈ ਆ।
ਉਹ ਤੁਸੀਂ ਵੀ ਜਾਂਦੇ ਹੋ, ਉਹ ਵੀ ਆਉਂਦੀ ਆ।
ਅਜੇ ਪਿਛਲੇ ਐਤਵਾਰ ਤੇ ਇਹਨੇ ਮੈਨੂੰ ਸੋਨਾ ਫੜਾਇਆ ਵਾ ਤੇ ਅਗਲੇ ਐਤਵਾਰ ਨਿਕਲ ਗਿਆ, ਤੇ ਮਾਸੀ ਕਿਹੜੇ ਵੇਲੇ ਆ ਗਈ ਸੀ ਇੱਥੇ?
ਹੁਣ ਮੈਨੂੰ ਕੀ ਪਤਾ ਮੰਮੀ ਫਿਰ ਸੋਨਾ ਗਿਆ ਕਿੱਥੇ ਆ?
ਹੂੰ ਮੈਨੂੰ ਕੀ ਪਤਾ ਫਿਰ ਕਿੱਥੇ ਗਿਆ ਵਾ ਹੁਣ।
ਉਹ ਮੰਮੀ ਮੰਨੋ ਚਾਹੇ ਨਾ ਮੰਨੋ, ਤੁਸੀਂ ਸੋਨਾ ਨਾ ਮਾਸੀ ਨੂੰ ਦੇਤਾ ਵਾ।
ਵੇ ਮਾਸੀ ਨੂੰ ਕਿਹੜੇ ਵੇਲੇ ਮੈਂ ਦੇ ਦਿੱਤਾ ਨਖੱਤਿਆ ਜਾ ਕੇ ਸੋਨਾ, ਨਾ ਮਾਸੀ ਇੱਥੇ ਆਈ ਤੇ ਨਾ ਗਈ ਕਿਤੇ, ਕਿਹੜੇ ਵੇਲੇ ਖੜਿਆ ਉਹਨੇ?
ਉਹ ਅਸੀਂ ਘਰੋਂ ਚਲੀ ਜਾਂਦੇ ਸੀ, ਕਦੀ ਸ਼ਹਿਰ ਚਲ ਗਏ ਕਦੀ ਕਿਤੇ।
ਅੱਛਾ ਫਿਰ ਸਿੱਧੋ ਸਿੱਧੀ ਹੁਣ ਮੇਰਾ ਨਾਂ ਲੱਗਣ ਡਿਆ ਨਾ ਇਹ। ਮੈਂ ਤੇ
ਉਹ ਮੈਨੂੰ ਨਹੀਂ ਪਤਾ, ਮੈਂ ਤੁਹਾਡਾ ਨਾਂ ਨਹੀਂ ਲਾਉਣ ਡਿਆ, ਮੈਨੂੰ ਪਤਾ ਮਾਸੀ ਚਲਾਕ ਵਾ।
ਮੈਂ ਤੈਨੂੰ ਜੰਮ ਕੇ ਪਾਲ ਕੇ ਮੈਂ ਏਡਾ ਪਰਵਰਿਸ਼ ਕੀਤਾ ਤੈਨੂੰ, ਤੇ ਤੂੰ ਹੁਣ ਮੇਰੇ ਪੇ ਹੀ ਪੈ ਗਿਆ ਵਾ।
ਤੇ ਸੋਨਾ ਫਿਰ ਘਰੋਂ ਗਿਆ ਕਿੱਥੇ ਆ?
ਵੇ ਫੁੱਟੀ ਮੇਰੀ ਕਿਸਮਤ। ਦਲਜੀਤ ਤੂੰ ਮੈਨੂੰ ਵਾਹ ਦਿਨ ਵਿਖਾਉਣੇ ਸੀ। ਵੇ ਮੈਂ ਤੈਨੂੰ ਹੋਈ ਮਰੀ ਤੇਰੇ ਉੱਤੋਂ, ਤੂੰ ਮੇਰੀ ਕਦਰ ਕੀ ਜਾਣੀ।
ਮੰਮੀ ਆਹ ਕਿੱਦਾਂ ਦੇ ਕੰਮ ਹੋਏ ਭਲਾ?
ਤੇ ਚੀਜ਼ ਦਿੱਤੀ ਦੱਸ ਦਿਓ ਮੈਨੂੰ।
ਵੇ ਮੈਂ ਨਹੀਂ ਦਿੱਤੀ ਕਿਸੇ ਨੂੰ ਭਰਾਵਾ, ਨਹੀਂ ਦਿੱਤੀ ਮੈਂ ਕਿਸੇ ਨੂੰ ਕੱਢ ਕੇ ਟੁੰਬਾ। ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ ਕਿੱਥੇ ਗਿਆ ਤੇ ਕਿੱਥੇ ਨਹੀਂ ਗਿਆ।
ਤੇ ਤਿੰਨ ਚਾਰ ਲੱਖ ਦਾ ਸੋਨਾ ਕਿੱਥੇ ਚਲ ਗਿਆ ਫਿਰ ਘਰੋਂ?
ਮੈਂ ਤੂੰ ਸਿੱਧਾ ਸਿੱਧਾ ਮੇਰਾ ਨਾਂ ਲਾਈ ਜਾਣਾ ਵਾ, ਦੱਸ ਮੈਂ ਤੈਨੂੰ ਸੋਨਾ ਕਿੱਥੋਂ ਦੇਣਾ ਵਾ?
ਹੋਰ ਕਿਹਦਾ ਨਾਂ ਲਾਵਾਂ ਫਿਰ ਮੈਂ?
ਮੈਂ ਤੂੰ ਤੇ
ਚੋਰ ਤਾਂ ਨਹੀਂ ਲੈ ਗਿਆ ਘਰੋਂ ਕੋਈ ਆ ਕੇ?
ਮੈਨੂੰ ਹੁਣ ਕੀ ਪਤਾ ਕੌਣ ਖਾ ਗਿਆ ਤੇ ਕੌਣ ਨਹੀਂ ਖਾ ਗਿਆ ਉਹਨੂੰ।
ਅੰਦਰ ਉਹ ਮੈਨੂੰ ਕਹੀ ਜਾਂਦੀ ਹੈ, ਇੱਥੇ ਤੁਸੀਂ ਮੰਨਦੇ ਨਹੀਂ ਹੋ।
ਕੀ ਕਰਾਂ ਮੈਂ?
ਇਹ ਕੰਮ ਮਾਸੀ ਦਾ ਵਾ, ਚੁੱਪ ਕਰਕੇ ਉਹਨੂੰ ਫੋਨ ਕਰੋ, ਸੋਨਾ ਦੇ ਕੇ ਜਾਵੇ।
ਆਪੇ ਕਰ ਲੈ ਜਾ ਕੇ, ਮੈਂ ਤੇ ਕਰਨਾ ਨਹੀਂ ਕਿਸੇ ਨੂੰ ਵੀ। ਨਾ ਮੈਨੂੰ ਕਿਸੇ ਸੋਨੇ ਦਾ ਪਤਾ ਹੀ ਆ ਵੀ ਕਿੱਥੇ ਤੁਹਾਡਾ ਸੋਨਾ ਹੈਗਾ ਤੇ ਕਿੱਥੇ।
ਹਾਏ ਹਾਏ, ਇੱਧਰ ਕੀ ਹੋ ਗਿਆ ਵਾ? ਇੱਧਰ ਬੜੀ ਰੋਲੀ ਪੈਣ ਡਈ ਹੈਂ। ਭੈਣ ਜੀ ਕਾਹਤੋਂ ਰੋਣ ਡਈ ਆ? ਸੁੱਖ ਹੋਵੇ ਸਹੀ, ਕੀ ਗੱਲ ਹੋਈ ਹੋਊਗੀ? ਜਾਵਾਂ ਕਿ ਨਾ ਜਾਵਾਂ? ਜੇ ਮੈਂ ਚਲ ਗਈ ਤੇ ਫਿਰ ਸੰਦੀਪ ਨੇ ਪੈ ਜਾਣਾ ਮੈਨੂੰ, ਤੇ ਜੇ ਨਾ ਗਈ ਤੇ ਫਿਰ ਪਤਾ ਕਿੱਦਾਂ ਲੱਗੂਗਾ ਵੀ ਇਹ ਕਿਉਂ ਰੋਣ ਡਈ ਆ। ਚੱਲ ਚੱਲੀ ਜਾਨੀ ਆ, ਵੇਖੀ ਜਾਊਗੀ। ਭੈਣ ਜੀ, ਕੀ ਗੱਲ ਹੋਈ ਆ?
ਜਾਣਾ ਕੋਹ ਨਾ ਕੁਛ ਸਾਡੇ ਘਰ ਦਾ।
ਰੋਣ ਕਾਹਤੋਂ ਡਏ ਜੇ? ਸੁੱਖ ਵੀ ਹੈ ਵਾ?
ਰਾਣੋ ਰੋਣਾ ਕੀ ਆ, ਸਾਰੀ ਉਮਰ ਮਰ ਗਈ ਗੁਲਾਮਪਣਾ ਕਰਦੀ ਇਹਨਾਂ ਦਾ ਤੇ ਹੁਣ ਮੇਰੇ ਸਿਰ 'ਚ ਸੁਆਹ ਪਾਉਣ ਡਏ ਆ।
ਸਵਾਹ ਪਾਉਣ ਡਏ ਭੈਣ ਜੀ?
ਆਹ।
ਗੱਲ ਕੀ ਹੋਈ? ਗੱਲ ਤੇ ਦੱਸੋ।
ਗੱਲ ਕੀ ਦੱਸਾਂ, ਗੱਲ ਵੀ ਬੜੀ ਵੱਡੀ ਆ ਤੇ ਛੋਟੀ ਵੀ ਨਹੀਂ ਆ।
ਹੋ ਕੀ ਗਿਆ ਵਾ, ਪਤਾ ਤੇ ਲੱਗੇ।
ਪਿਛਲੇ ਐਤਵਾਰ ਫੋਨ ਟੁੰਬਾਂ ਦਿੱਤੀਆਂ ਮੈਨੂੰ, ਆਂਦੀ ਮੰਮੀ ਟੁੰਬਾਂ ਰੱਖ ਲਾ, ਤੂੰ ਰੱਖ ਲਾ। ਇਹ ਜਿਉਂ ਵਿਆਹੀ ਆਈ ਕਿਤੇ ਮੈਨੂੰ ਨੇ ਛਾਪ ਨਹੀਂ ਵਿਖਾਈ ਕਿਤੇ ਇਹਨੇ। ਮੈਂ ਪਾਪਾ ਨੇ ਰੱਖ ਲਈਆਂ ਵਾਂ, ਪਰਸ ਦੇ ਵਿੱਚ ਰੱਖੀਆਂ, ਉਹਦੇ ਪਰਸਾਂ ਦਾ ਮੈਨੂੰ ਹੱਥ ਹੀ ਨਾ ਲਾ ਮੁੜ ਕੇ।
ਹਾਏ ਹਾਏ, ਟੁੰਬਾਂ ਕਿੱਥੇ ਚਲ ਗਈਆਂ?
ਆਹ। ਰੱਬ ਹੀ ਜਾਣਦਾ ਸੀ। ਕਦੀ ਕਹਿੰਦੇ ਮਾਸੀ ਦਾ ਨਾਂ ਲਾਉਂਦੇ, ਮਾਸੀ ਲੈ ਗਈ। ਮੈਂ ਕਿਹਾ ਮਾਸੀ ਕਿਹੜੇ ਵੇਲੇ ਤੁਹਾਡੀ ਆਈ ਹੈ ਤੇ ਇੱਥੇ ਵਾਇਰਲੈਸ ਚੱਲ ਗਈ ਹੁਣ ਵੀ ਚੱਲ ਚਾਹੁੰਦੀ ਉਹਨੂੰ।
ਇਹ ਤੇ ਬੜੀ ਵੱਡੀ ਗੱਲ ਆ ਭੈਣ ਜੀ ਵੀ ਦੱਸ ਘਰੋਂ ਕਿੱਥੇ ਚਲ ਜਾਣੀਆਂ ਸੀ? ਤਿੰਨ ਤੇ ਤੁਸੀਂ ਜੀ ਜੇ।
ਨਹੀਂ ਕਿਤੇ ਜਾਵਾਂ ਨਾ ਮੈਂ ਆਵਾਂ ਨਾ, ਕਿਤੇ ਮੈਂ ਵਾਂਢੇ ਨਹੀਂ ਗਈ, ਕਿਤੇ ਮੈਂ ਘਰੋਂ ਨਹੀਂ ਕਿਤੇ ਗਈ, ਤੇ ਉਹ ਨੇ ਬਾਰੀ ਖਾ ਗਈ ਆ ਟੁੰਬਾਂ ਨੂੰ।
ਮੈਂ ਵੀ ਨਾ ਰੌਲੀ ਪੈਂਦੀ ਸੁਣੀ ਸੀ ਤੇ ਮੈਂ ਹਾਂ ਪਤਾ ਨਹੀਂ ਕੀ ਗੱਲ ਹੋਈ ਹੋਣੀ ਆ, ਪੁੱਛਦੀ ਆ ਭਲਾ। ਮੈਂ ਤੇ ਪਹਿਲਾਂ ਡਰਦੀ ਆਉਣ ਹੀ ਨਹੀਂ ਡਈ, ਫੇਰ ਮੈਂ ਹਾਂ ਚੱਲ ਪੁੱਛ ਹੀ ਲੈਨੀ ਆ। ਤੇ ਟੁੰਬਾਂ ਜਾਣੀਆਂ ਕਿੱਥੇ ਸੀ ਭੈਣ ਜੀ?
ਉਹ ਤਾਂ ਹੁਣ ਮੈਨੂੰ ਵੀ ਨਹੀਂ ਕੋਈ ਪਤਾ ਲੱਗਣ ਡਿਆ।
ਤੇ ਤੁਸੀਂ ਸੰਦੀਪ ਨੂੰ ਪੁੱਛਣਾ ਸੀ ਨਾ।
ਸੰਦੀਪ ਮੇਰੇ ਗਲ ਪੈਣ ਡਈ, ਮੈਂ ਤੈਨੂੰ ਫੜਾਈਆਂ ਵਾ, ਮੁੰਡਾ ਵੀ ਮੇਰੇ ਗਲ ਪੈਣ ਡਿਆ ਵਾ। ਮੈਂ ਦੱਸ ਕੀ ਕਰਾਂ, ਮੈਂ ਕਿੱਥੋਂ ਦਵਾਂ ਟੁੰਬਾਂ ਇਹਨਾਂ ਨੂੰ?
ਆਹ ਤੇ ਹੱਦ ਵਾਲੀ ਗੱਲ ਹੋ ਗਈ ਆ ਭਲਾ ਵੀ ਘਰੋਂ ਚੀਜ਼ਾਂ ਕਿੱਥੇ ਚਲ ਗਈਆਂ ਭਲਾ, ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ ਹੈਗੀ।
ਇਹ ਕੋਈ ਹੇਰਾ ਫੇਰੀ ਹੋਈ ਆ।
ਅੱਗੇ ਤੇ ਭੈਣ ਜੀ ਚੱਲ ਅਸੀਂ ਤੁਹਾਡੇ ਘਰ ਆਉਂਦੇ ਜਾਂਦੇ ਸੀ, ਹੁਣ ਤੇ ਅਸੀਂ ਸੰਦੀਪ ਦੇ ਡਰਦੇ ਨਾ ਆਉਣੋਂ ਹੀ ਹਟ ਗਏ ਆ।
ਤੇ ਹੋਰ ਤੇ ਇੱਥੇ ਕੋਈ ਆਉਂਦਾ ਹੀ ਨਹੀਂਗਾ।
ਇਹ ਵੀ ਚੰਗੀ ਭਲੀ ਹੋ ਗਈ, ਕੋਈ ਪਤਾ ਨਹੀਂ ਲੱਗਾ ਕੁਛ ਵੀ ਵੀ ਕਿਹੜਾ ਚੰਦ ਚੜ ਗਿਆ ਵਾ ਸਾਡੇ ਘਰ ਦੇ ਵਿੱਚ।
ਉਹ ਭੈਣ ਜੀ, ਇੱਥੇ ਹੀ ਕਿਤੇ ਹੋਣੀਆਂ ਵਾ ਟੂੰਬਾਂ, ਉਦਾਂ ਕਿਤੇ ਗਾਂਹ ਪਿਛਾਂਹ ਤੁਹਾਡੇ ਕੋਲ ਰੱਖੀਆਂ ਗਈਆਂ ਵਾ ਤੇ ਤੁਹਾਨੂੰ ਭੁੱਲ ਗਿਆ ਵਾ ਚੇਤਾ।
ਮੈਂ ਤੇ ਤਿੰਨ ਚਾਰ ਪਰਸ ਹੀ ਪਏ, ਮੈਂ ਉਹ ਵੀ ਸਾਰੇ ਫੋਲ ਛੜੇ, ਬਾਰੀ 'ਚ ਸਾਰਾ ਕੱਪੜਾ ਕੱਪੜਾ ਕੱਢ ਕੇ ਫੋਲ ਛੜਿਆ ਵਾ।
ਚੱਲ ਕੋਈ ਨਹੀਂ, ਇੱਕ ਵਾਰੀ ਫੇਰ ਵੇਖੋ, ਇੱਥੇ ਹੀ ਕਿਤੇ ਹੋਣੀਆਂ ਵਾ, ਕਿਤੇ ਨਹੀਂ ਗਈਆਂ। ਤੇ ਤੁਸੀਂ ਏਦਾਂ ਕਰੋ ਵੀ ਇੱਕ ਵਾਰੀ ਉਹਨੂੰ ਨਾਲ ਲੈ ਕੇ ਨਾ ਤੇ ਫੇਰ ਵੇਖ ਲਓ ਸਾਰੇ।
ਚਲੋ ਅੱਗੇ ਮ- ਨਹੀਂ ਕਰਦੀ ਵੇਲਾ, ਚਲੋ ਕੋਈ ਵੀ ਇਸ ਤਰ੍ਹਾਂ ਹੀ ਰਹਿਣਾ ਇਹਨੇ, ਤੇ ਹੁਣ ਤੇ ਬੜੀ ਸੋਹਣੀ ਰਹਿੰਦੀ ਸੀ ਨਾਲ ਮੇਰੇ।
ਨਹੀਂ ਨਹੀਂ ਭੈਣ ਜੀ, ਹੁਣ ਤੇ ਤੁਸੀਂ ਉਦਣ ਵੀ ਦੱਸਣ ਡਏ ਸੀ ਕਿ ਹੁਣ ਤੇ ਬੜਾ ਵਧੀਆ ਟਾਈਮ ਲੰਘਣ ਡਿਆ।
ਨਾ।
ਹਾਏ ਹਾਏ, ਆਹ ਬਲਾ ਜੀ ਕਿੱਧਰ ਆ ਗਈ ਆ? ਕਿਤੇ ਮੰਮੀ ਨੂੰ ਨਾ ਹੋਰ ਕੁਝ ਨਾ ਸਿਖਾ ਜੇ। ਏਦਾਂ ਕਰਦੀ ਆ, ਪਹਿਲਾਂ ਤਾਂ ਇਹਨੂੰ ਭਜਾਉਣੀ ਆ। ਇਹ ਕੀ ਕਰਨਾ ਈ ਸਾਡੇ ਘਰ, ਜਦੋਂ ਅਸੀਂ ਆਉਣ ਜਾਣ ਬੰਦ ਕੀਤਾ ਸੀ ਇਹਦਾ। ਕੋਈ ਗੱਲ ਨਹੀਂ, ਦੱਸਦੀ ਇਹਨੂੰ ਚੰਗੀ ਤਰ੍ਹਾਂ। ਨਹੀਂ।
ਚਲੋ ਕੋਈ ਨਹੀਂ ਭੈਣ ਜੀ, ਇੱਥੇ ਹੀ ਕਿਤੇ ਲੱਭ ਲੁੱਭ ਜਾਣੀਆਂ ਵਾ, ਫਿਕਰ ਨਾ ਕਰੋ ਤੁਸੀਂ।
ਨਹੀਂ ਲੱਭਣੀਆਂ ਉਹ।
ਚਾਚੀ, ਤੁਹਾਨੂੰ ਕਿਸੇ ਨੇ ਸੱਦਿਆ ਇੱਧਰ?
ਸੰਦੀਪ, ਸੱਦਿਆ ਤੇ ਨਹੀਂ ਮੈਨੂੰ, ਭੈਣ ਜੀ ਦੀ ਰੋਣ ਦੀ ਆਵਾਜ਼ ਆਉਂਦੀ ਸੀ। ਮੈਂ ਤੇ ਤਾਂ ਕਰਕੇ ਆਈ ਵੀ ਚੱਲ ਪੁੱਛ ਕੇ ਆਉਣੀ ਆ ਵੀ ਕੀ ਗੱਲ ਹੋਈ ਏ।
ਤੇ ਮੰਮੀ ਕਾਹਤੋਂ ਰੋਣ ਡੇ? ਕੀ ਗੱਲ ਹੋਈ ਮੰਮੀ?
ਮੈਂ ਸੰਦੀਪ ਰੋਣਾ ਹੀ ਆ, ਜਦੋਂ ਸਿੱਧਾ ਸਿੱਧੀ ਤੁਸੀਂ ਦੋਵੇਂ ਜੀ ਮੇਰਾ ਨਾਂ ਲਾਈ ਜਾਣ ਡਏ ਜੇ।
ਤੇ ਮੰਮੀ, ਜਦੋਂ ਸੋਨਾ ਤੁਹਾਡੇ ਕੋਲ ਹੀ ਤੇ ਤੁਹਾਡਾ ਹੀ ਨਾਂ ਲੱਗਣਾ ਵਾ।
ਹੈਂ, ਫਿਰ ਮੈਂ ਰੋਣਾ ਹੀ ਆ ਤੇ ਮੈਂ ਤਾਂ ਹੁਣ ਉਹੀ ਕਰਨਾ ਵਾ।
ਚੱਲ ਸੰਦੀਪ
ਨਾਲੇ ਚਾਚੀ, ਜਿਆਦਾ ਸੂਹਾਂ ਨਹੀਂ ਲਈਦੀਆਂ ਹੁੰਦੀਆਂ, ਠੀਕ ਆ ਨਾ?
ਹੂੰ।
ਆਪਣੇ ਘਰ ਹੀ ਰਿਹਾ ਕਰੋ।
ਸੰਦੀਪ, ਸੂਹਾਂ ਕੀ ਲੈਣੀਆਂ ਵਾ? ਚੱਲ ਕੋਈ ਗੱਲ ਨਹੀਂ, ਜੇ ਟੂੰਬਾਂ ਗਾਂਹ ਪਛਾਂ ਹੋ ਗਈਆਂ ਤੇ ਵੇਖੋ ਕਿਤੇ ਉੱਥੇ ਹੀ ਹੋਣੀਆਂ ਵਾ, ਤੇ ਇੱਕ ਦੂਜੇ ਦਾ ਨਾਂ ਨਾ ਲਾਓ ਤੁਸੀਂ।
ਜਦੋਂ ਅਸੀਂ ਆਉਣ ਜਾਣ ਬੰਦ ਕੀਤਾ ਸੀ ਤੁਹਾਡਾ, ਤੇ ਫਿਰ ਕੀ ਕਰਨਾ ਏ ਤੁਸੀਂ? ਸਾਡੇ ਘਰ ਦਾ ਮਾਮਲਾ ਵਾ ਨਾ, ਅਸੀਂ ਬਹਿ ਕੇ ਨਾ ਆਪੇ ਸਮਝਾ ਲਾਂਗੇ, ਕੋਈ ਨਹੀਂ ਇੱਕ ਦੂਜੇ ਨੂੰ। ਤੁਸੀਂ ਜ਼ਿਆਦਾ ਸਕੀਮਾਂ ਨਾ ਦਿਓ ਕਿ ਉਹ ਬੈੱਡ ਫੋਲ ਲਓ।
ਸੰਦੀਪ, ਮੈਂ ਮੈਂ ਕੋਈ ਮਾੜੀ ਚੰਗੀ ਕਹੀ ਆ ਤੈਨੂੰ? ਮੈਂ ਤਾਂ ਕੋਈ ਗੱਲ ਹੀ ਨਹੀਂ ਗੀ ਕੀਤੀ ਹੈਗੀ, ਮੈਂ ਤਾਂ ਬਸ ਭੈਣ ਜੀ ਦਾ ਕਰਕੇ ਆ ਗਈ ਆਂ।
ਚਾਚੀ, ਤੁਹਾਡੇ ਘਰ ਚਲ ਜੀਏ ਨਾ, ਤੁਸੀਂ ਵੀਹ ਵੀਹ ਗੱਲਾਂ ਕਰਦੇ ਮੈਨੂੰ।
ਚੱਲ ਸੰਦੀਪ, ਹੌਲੀ ਬੋਲ ਜਰਾ ਕੁ।
ਭੈਣ ਜੀ, ਇਸੇ ਕਰਕੇ ਮੈਂ ਆਉਂਦੀ ਨਹੀਂ ਹੈਗੀ, ਮੈਂ ਤਾਂ ਉਦੋਂ ਦਾ ਆਉਣਾ ਜਾਣਾ ਹੀ ਛੱਡਿਆ ਵਾ।
ਤੇ ਤੁਹਾਨੂੰ ਸੱਦਿਆ ਕਿੰਨੇ ਆ?
ਮੈਨੂੰ ਪਤਾ ਹੈ। ਨਹੀਂ ਸੱਦਿਆ ਨਹੀਂ ਤੇ ਜੇ ਹੁਣ ਗਵਾਂਢ ਕੋਈ ਦੁੱਖ ਤਕਲੀਫ ਹੋਊਗਾ ਤੇ ਕਿਸੇ ਦੇ ਆਉਣਾ ਜਾਣਾ ਹੀ ਨਹੀਂਗਾ।
ਕੋਈ ਗੱਲ ਨਹੀਂ, ਤੁਸੀਂ ਨਾ ਇੰਨੀ ਟੈਨਸ਼ਨ ਲਿਆ ਕਰੋ, ਅਸੀਂ ਹੈਗੇ ਆ ਨਾ।
ਹੱਦ ਹੋ ਗਈ ਆ ਤੇਰੇ ਵਾਲੀ ਸੰਦੀਪ, ਵੀ ਦੱਸ ਜੇ ਮੈਂ ਆ ਹੀ ਗਈ ਉਹਨੂੰ ਪੁੱਛਣ ਤੇ ਫੇਰ ਕੀ ਹੋ ਗਿਆ ਭਲਾ?
ਉਦੋਂ ਸਬਜ਼ੀ ਮੰਗਾ ਲਈ ਸੀ ਤੇ ਛੱਤੀ ਛੱਤੀ ਗੱਲਾਂ ਕੀਤੀਆਂ ਤੁਸੀਂ।
ਤੁਸੀਂ ਇੱਥੇ ਬੈਠੇ ਆ ਤਾਂ ਉਹ ਵੇਖ ਲਓ ਮੰਮੀ ਦੇ ਕੰਮ।
ਕਿਉਂ, ਕੀ ਹੋਇਆ ਵਾ?
ਹੋਣਾ ਕੀ ਆ?
ਹਾਂ।
ਹੁਣ ਵੇਖ ਲਓ, ਪਹਿਲਾਂ ਉੱਥੇ ਕੰਧ ਨਾਲ ਲੱਗੇ ਸੀ ਤੇ ਮੈਂ ਵੇਂਦੀ ਰਹੀ, ਤੇ ਪਤਾ ਨਹੀਂ ਉਹਨਾਂ ਦੇ ਘਰ ਕੀ ਗੱਲਬਾਤ ਹੋਈ, ਇੰਨਾ ਨਹੀਂ ਪਤਾ ਹੈਗਾ। ਤੇ ਜਾ ਕੇ ਤੇ ਹੁਣ ਉਹਨਾਂ ਦੇ ਜਾ ਕੇ ਤੇ ਮੰਜੇ ਤੇ ਬੈਠੇ ਆ।
ਆ ਮਾਤਾ ਸਾਡੀ ਦਾ ਵੀ ਨਾ ਕੱਖ ਹਾਲ ਨਹੀਂ ਆ। ਮੁੜ ਕੇ ਇਹਨੇ ਸਾਨੂੰ ਗਾਂਹ ਕਰ ਦੇਣਾ ਵੀ ਤੁਸੀਂ ਗਾਂਹ ਹੋਵੋ।
ਮੈਨੂੰ ਤੇ ਆਪ ਨਹੀਂ ਸਮਝ ਆਉਂਦੀ, ਜਦੋਂ ਤੁਹਾਡਾ ਉਹਨਾਂ ਨਾਲ ਕੋਈ ਨਾਕਾ ਦੇਕਾ ਨਹੀਂ, ਜਦੋਂ ਤੁਸੀਂ ਕਹਿੰਦੇ ਆਪਾਂ ਜਾਣਾ ਆਉਣਾ ਹੀ ਉਹਨਾਂ ਦੇ ਘਰ, ਤਾਂ ਮੁੜ ਕੇ ਕਰਨ ਕੀ ਜਾਂਦੇ ਆ?
ਓਏ ਉਹਨਾਂ ਘਰ ਕੱਲ ਦਾ ਹੀ ਤਮਾਸ਼ਾ ਲੱਗਾ ਵਾ, ਪਤਾ ਨਹੀਂ ਗੱਲ ਹੋਈ ਕੀ ਆ। ਦਲਜੀਤ ਵੀ ਨਹੀਂ ਬੰਬੀ ਤੇ ਕੂਕੇ ਲੰਘਿਆ ਮੇਰੇ ਨਾਲ, ਉਹ ਵੀ ਵਸੋਸਿਆ ਜਿਹਾ ਸੀ।
ਪਹਿਲਾਂ ਤਾਂ ਕਹਿੰਦੇ ਸੀ ਮੇਰਾ ਮੂੰਹ ਹੀ ਨਹੀਂ ਠੀਕ ਹੈਗਾ, ਮੇਰੇ ਕੋਲ ਬੋਲਿਆ ਹੀ ਨਹੀਂ ਜਾਣ ਡਿਆ, ਤੇ ਹੁਣ ਤਾਂ ਤਾੜ ਤਾੜ ਆਵਾਜ਼ ਆਉਣ ਡਈ ਆ, ਉਧਰ ਕੋਈ ਗੱਲ ਹੀ ਨਹੀਂ ਕਰਨ ਲੱਗ।
ਚੱਲ ਆਪੇ ਬੇਇੱਜ਼ਤੀ ਕਰਾ ਕੇ ਆ ਜਾਊਗੀ ਕਿ ਅਸੀਂ ਕੀ ਕਹਿਣਾ ਵਾ। ਮੇਰੇ ਕੋਲ ਤਾਂ ਨਹੀਂ ਜਾਇਆ ਜਾਂਦਾ।
ਜਾਇਆ ਤੇ ਨਹੀਂ ਜਾਂਦਾ ਤੇ ਮੁੜ ਕੇ ਫੇਰ ਕੋਈ ਗੱਲਬਾਤ ਹੋ ਗਈ ਤੇ ਫੇਰ ਮੁੜ ਕੇ ਫੇਰ ਰੁਪਿੰਦਰ ਨੂੰ ਵਿੱਚ ਘਸੀਟਣਾ ਵਾ ਵੀ ਖਰੇ ਇਹਨੇ ਵੀ ਕੋਈ ਗੱਲਬਾਤ ਕੀਤੀ, ਨਾ ਮੈਂ ਉਹਨਾਂ ਘਰੇ ਜਾਵਾਂ ਨਾ ਮੈਂ ਆਵਾਂ।
ਉਹ ਚੱਲ ਤੂੰ ਨਾ ਜਾ ਗਾਂ, ਆਪੇ ਆ ਜਾਊਗੀ ਉੱਥੋਂ ਬੇਇੱਜ਼ਤੀ ਕਰਾ ਕੇ ਫਿਰ। ਹੁਣ ਮੈਂ ਦੱਸ ਕੀ ਕਰਾਂ ਉੱਥੇ ਜਾ ਕੇ?
ਪਰ ਇੰਨਾ ਨਹੀਂ ਪਤਾ ਲੱਗਣ ਡਿਆ ਵੀ ਕੀ ਗੱਲ ਹੋਈ ਆ। ਚਾਚੀ ਵੀ ਐਵੇਂ ਰੋਣ ਜਿਹੀ ਡਈ ਆ, ਹੋਰ ਤਰ੍ਹਾਂ ਦਾ ਮੂੰਹ ਬਣਿਆ ਉਹਦਾ।
ਕੱਲ ਦਾ ਹੀ ਤੈਨੂੰ ਦੱਸਣ ਡਿਆ ਤਮਾਸ਼ਾ ਲੱਗਾ ਉਹਨਾਂ ਘਰ, ਸਮਝ ਨਹੀਂ ਆਉਂਦੀ ਵੀ ਬਣਿਆ ਕੀ ਆ। ਕੋਈ ਰਿਸ਼ਤੇਦਾਰ ਠੀਕ ਹੋਏ ਤਾਂ ਵੀ ਆ।
ਪਤਾ ਨਹੀਂ ਹੁਣ ਉਹ ਤੇ ਮੰਮੀ ਆਊ ਤੇ ਫੇਰ ਪਤਾ ਲੱਗਣਾ ਕੀ ਗੱਲ ਵਾ।
ਚੱਲ ਆਊਗੀ ਨਾ ਮੰਮੀ ਤੇ ਤੂੰ ਹੌਸਲੇ ਨਾਲ ਪੁੱਛ ਲਈ।
ਨਾ।
ਠੀਕ ਆ ਨਾ? ਜੇ ਕੋਈ ਗੱਲ ਕਰ ਵੀ ਦਊਗੀ ਨਾ, ਤੂੰ ਚੁੱਪ ਕੀਤੀ ਰਹੀਂ, ਫੇਰ ਤੂੰ ਕਹਿਣਾ ਵਾ ਵੀ ਮੇਰੇ ਦੁਆਲੇ ਹੁੰਦਾ ਵਾ।
ਮੇਰੇ ਦੁਆਲੇ ਕੀ ਹੁੰਦਾ ਵਾ, ਜਦੋਂ ਮੈਂ ਜਾਨੀ ਆਉਂਦੀ ਨਹੀਂ ਤੇ ਮੇਰਾ ਮੁੜ ਕੇ ਨਾਮ ਨਾ ਲੱਗੇ ਕੋਈ। ਮੈਂ ਤਾਂ ਤੇ ਡਰਦੀ ਪੁੱਛਦੀ ਨਹੀਂ ਕੁਛ ਵੀ।
ਨਹੀਂ ਲੱਗਦਾ ਤੇਰਾ ਨਾਂ। ਕੋਈ ਗੱਲ ਨਹੀਂ, ਹੁਣ ਮੈਨੂੰ ਪਤਾ ਲੱਗ ਗਿਆ ਨਾ ਵੀ ਉੱਧਰ ਗਈ ਆ, ਤੇਰਾ ਨਾਂ ਨਹੀਂ ਲੱਗਦਾ। ਹੁਣ ਆ ਜਾਣਾ ਉਹਨੇ, ਉਹਨੂੰ ਪੁੱਛ ਲਈ ਵੀ ਕੀ ਹੋਇਆ ਵਾ।
ਸਾਰੇ ਪਾਸੇ ਹੀ ਵਾਰੇ ਸਾਰੇ ਲਈ ਜਾਂਦੇ ਹੀ ਆ। ਪਹਿਲਾਂ ਇੱਧਰ ਮੇਰੇ ਦੁਆਲੇ ਹੋਏ ਸੀ ਤੇ ਹੁਣ ਮੁੜ ਕੇ ਜਾਵੇ ਤੇ ਹੁਣ ਉਧਰ ਡੇ ਪਏ ਬੋਲਣ।
ਅਜੇ ਹੁਣ ਮੈਂ ਦਵਾਈ ਲਿਆ ਕੇ ਦਿੱਤੀ ਆ, ਅਜੇ ਮੇਰੇ ਕੋਲ ਬੋਲਿਆ ਨਹੀਂ ਜਾਣ ਡਿਆ ਇਹ।
ਚੱਲ ਕੋਈ ਨਹੀਂ, ਬੈਠੋ ਤੁਸੀਂ ਫਿਰ, ਵੇਖੀ ਜਾਂਦੀ ਆਉਂਦੇ ਆ ਤੇ ਨਾਲੇ ਤੇ ਮੈਨੂੰ ਜ਼ਿਆਦਾ ਉਧਰ ਹੀ।
ਕੋਈ ਗੱਲ ਨਹੀਂ, ਰਹਿਣ ਦੇ ਉੱਧਰ ਹੀ, ਮੈਂ ਨਹੀਂ ਕਾ ਜਾਣਾ ਹੁਣ। ਹੋਇਆ ਪਤਾ ਨਹੀਂ ਕੀ ਆ ਉਹਨਾਂ ਘਰ। ਦਲਜੀਤ ਨੂੰ ਸਗੋਂ ਪੁੱਛਣਾ ਚਾਹੀਦਾ ਸੀ, ਐਵੇਂ ਸਗੋਂ ਪੁੱਛਿਆ ਹੀ ਨਹੀਂ। ਲਾਗੋਂ ਦੀ ਲੰਘ ਕੇ ਆ ਗਿਆ ਉਹਦੇ ਮੈਂ। ਚੱਲ ਕੋਈ ਗੱਲ ਨਹੀਂ, ਸ਼ਾਮਾਂ ਨੂੰ ਪੁੱਛਣਾ, ਬਾਹਰ ਨਿਕਲੂਗਾ ਨਾ ਫੇਰ ਪੁੱਛਣਾ ਵੀ ਕੀ ਗੱਲ ਹੋਈ ਹੈ ਤੁਹਾਡੇ ਘਰ, ਕਪੱਤ ਕਾਹਲੀ ਪਾਇਆ ਵਾ ਘਰ।
ਸੰਦੀਪ, ਇਹ ਆ ਸਾਡਾ ਗਵਾਂਢ, ਅਸੀਂ ਤੇ ਆਉਣਾ ਜਾਣਾ ਹੀ ਉਧਰ ਉਧਰ ਹੀ ਤੇ ਅਸੀਂ ਮਿਲਣਾ ਵੀ ਓ। ਤੇ ਇਹ
ਕਾਹਦਾ ਮੰਮੀ ਆਂਢ ਗੁਆਂਢ ਵਾ? ਕੀ ਪਤਾ ਚਾਚੀ ਨੇ ਤਾਂ ਨਹੀਂ ਕਿਤੇ ਲੁਕਾ ਲਿਆ। ਟੂਣੇ ਟੱਪੇ ਤੇ ਬਥੇਰੇ ਕਰਦੇ ਆ।
ਹੱਦ ਹੋ ਗਈ ਆ ਸੰਦੀਪ ਤੇਰੇ ਵਾਲੀ।
ਚਾਚੀ
ਪਹਿਲਾਂ ਤੂੰ ਉਹਦਾ ਨਾਂ ਲਾਉਣ ਡਈ ਆ, ਹੁਣ ਤੂੰ ਮੇਰਾ ਲਾਈ ਜਾਨੀ ਆ। ਮੈਂ ਤੇ ਤੁਹਾਡੇ ਘਰ ਆਉਣਾ ਜਾਣਾ ਹੀ ਛੱਡਿਆ, ਮੈਂ ਤੇ ਇਹਦਾ ਕਰਕੇ ਆ ਗਈ ਆ।
ਇਹੋ ਜਿਹੀਆਂ ਸਕੀਮਾਂ ਤੁਹਾਨੂੰ ਹੀ ਆਉਂਦੀਆਂ ਵਾ, ਹੋਰ ਕਿਸੇ ਨੂੰ ਤੇ ਆਉਂਦੀਆਂ ਨਹੀਂ ਆ।
ਅਸੀਂ ਆ ਦਰਾਣੀ ਜਠਾਣੀ, ਸਾਡੇ ਵਿੱਚ ਗੱਲ ਨਹੀਂ ਕਰਨੀ ਕੋਈ ਵੀ, ਸਿੱਧੀ ਜਿਹੜੀ ਗੱਲ ਵਾ।
ਭੈਣ ਜੀ, ਜਿਹੜੇ ਹਿਸਾਬ ਨਾਲ ਇਹ ਬੋਲਣ ਡਈ ਆ ਨਾ, ਮੈਨੂੰ ਤੇ ਫਿਰ ਲੱਗਦਾ ਜੇ ਵੀ ਇਹਦਾ ਹੀ ਕਾਰਨਾਮਾ ਹੋਣਾ ਵਾ ਕੋਈ ਨਾ ਕੋਈ।
ਚੁੱਪ ਕਰਕੇ ਨਾ ਚਲ ਜਾਓ ਆਪਣੇ ਘਰ, ਠੀਕ ਆ ਨਾ? ਮੇਰੇ ਕੋਲ ਸੁਣਨਾ ਪਿਓ ਹੋਰ ਕੁਝ।
ਨਹੀਂ, ਮੈਂ ਤੇ ਚਲੀ ਜਾਣਾ ਵਾ, ਪਰ ਇਹਦਾ ਕਾਹਤੋਂ ਜੀਣਾ ਹਰਾਮ ਕੀਤਾ ਵਾ ਤੁਸੀਂ ਦੋਵਾਂ ਜਣਿਆਂ ਨੇ?
ਉਹਨੂੰ ਵੀ ਲੈ ਜਾਓ ਨਾਲ ਹੀ, ਕੋਈ ਗੱਲ ਨਹੀਂ।
ਤੇ ਕੋਈ ਨਹੀਂ, ਲੈ ਜਾਊਂਗੀ। ਜੇ ਅਸੀਂ ਅੱਗੇ ਇਕੱਠੀਆਂ ਰਹਿੰਦੀਆਂ ਸੀ ਨਾ, ਤੇ ਹੁਣ ਵੀ ਰਹਿ ਲਾਂਗੀਆਂ।
ਪਤਾ ਮੈਨੂੰ ਕਿੰਨਾ ਕੁ ਇਕੱਠੇ ਰਹਿੰਦੇ ਤੁਸੀਂ।
ਤੇਰੇ ਨਾਲੋਂ ਸੌਖੀ ਰੱਖੂੰਗੀ, ਔਖੀ ਨਹੀਂ ਰੱਖਦੀ ਉਹਨੂੰ ਮੈਂ।
ਕੋਈ ਗੱਲ ਨਹੀਂ, ਰੱਖ ਕੇ ਵਿਖਾਓ ਫਿਰ।
ਕੋਈ ਨਹੀਂ, ਰੱਖ ਲੂੰਗੀ ਮੈਂ। ਹੱਦ ਹੋ ਗਈ ਆ ਤੇਰੇ ਵਾਲੀ ਕਿਤੇ। ਤੂੰ ਤੇ ਆਂਦੀ ਵੀ ਕੋਈ ਇੱਥੇ ਆਵੇ ਜਾਵੇ ਨਾ ਕਿਤੇ।
ਕੰਨ ਭਰਨ ਆ ਜਾਂਦੇ ਤੁਸੀਂ।
ਕਾਹਦੇ ਕੰਨ ਭਰਨ ਨਹੀਂ ਉਹਦੇ ਮੈਂ?
ਓਦਾਂ ਮੇਰੀ ਸੱਸ ਬੋਲਦੀ ਨਹੀਂ ਹੁੰਦੀ ਜਿੱਦਾਂ ਤੁਸੀਂ ਆਉਂਦੇ ਨਾ।
ਭੈਣ ਜੀ, ਮੇਰੀ ਇੱਕ ਗੱਲ ਸੁਣ ਲਓ, ਮੰਨੋ ਚਾਹੇ ਨਾ ਮੰਨੋ, ਤੂੰ ਮੈਂ ਇੰਨੀ ਗਾਂਹ ਸ਼ਾਹ ਕੀਤੀਆਂ ਵਾ ਜਿਹੜੀ ਇਹਨੂੰ ਇੰਨੀ ਅੱਗ ਲੱਗਣ ਡਈ।
ਰਾਣੋ, ਤੂੰ ਬਹਿ ਜਾ ਇੱਥੇ, ਤੂੰ ਮੇਰੇ ਘਰ ਆਈ ਆ, ਇਹਦੇ ਘਰ ਨਹੀਂ ਆਈ ਤੂੰ।
ਉਹ ਨਹੀਂ ਭੈਣ ਜੀ, ਰਹਿਣ ਦੋ ਤੁਸੀਂ।
ਆਹ ਨਵਾਂ ਪਾਣੀ ਪਿਆਲ ਲੂੰਗੀ ਮੈਂ।
ਚਾਹ ਬਣਾ ਕੇ ਪਿਆਲੋ।
ਰੋਟੀਆਂ ਵੀ ਖਵਾ ਲੂੰਗੀ ਮੈਂ।
ਤੁਸੀਂ ਮੇਰਾ ਕਰਕੇ
ਹੁਣ ਤੁਹਾਨੂੰ ਬੜੀਆਂ ਗੱਲਾਂ ਆਉਣ ਲੱਗ ਪਈਆਂ ਵਾ।
ਆਹੋ,
ਭੈਣ ਜੀ, ਤੁਸੀਂ ਮੇਰਾ ਕਰਕੇ ਨਾ ਲੜੋ, ਹੁਣ ਤੇ ਮੈਂ ਜਾਨੀ ਆ। ਕੋਈ ਗੱਲ ਨਹੀਂ
ਜਦੋਂ ਸਿੱਧਾ ਸਿੱਧੀ ਤੁਸੀਂ ਨਾ ਲਾਉਣੀ ਤੇ ਫਿਰ ਮੈਂ ਤੇ ਕਿੱਦਾਂ ਤੈਨੂੰ ਆਖਾਂ ਮੈਨੂੰ ਚੰਗੀ ਲੱਗਣ ਡਈ ਆ ਤੂੰ।
ਭੈਣ ਜੀ, ਚੁੱਪ ਕਰੋ ਤੁਸੀਂ।
ਤੇ ਜਦੋਂ ਮੰਮੀ ਸੋਨਾ ਹੀ ਤੁਹਾਡੇ ਕੋਲ ਸੀ ਤੇ ਤੁਹਾਡਾ ਹੀ ਨਾਂ ਲੱਗਣਾ ਵਾ।
ਇਹ ਤੁਹਾਡੀਆਂ ਹੀ ਹੇਰੀਆਂ ਫੇਰੀਆਂ ਹੋਈਆਂ ਨੇ, ਕੱਖ ਨਹੀਂ ਹੋਇਆ ਹੁਣ।
ਕਾਹਦਾ ਹੇਰੀਆਂ ਫੇਰੀਆਂ ਹੋਈਆਂ ਸਾਡੀਆਂ?
ਮੈਨੂੰ ਦੇ ਕੇ ਤਾਂ ਆਪ ਹੀ ਤੁਸੀਂ ਸਭ ਕੁਝ ਕਰ ਲਿਆ ਵਾ ਤੁਸੀਂ, ਇੱਥੇ ਉੱਡ ਨਹੀਂ ਗਿਆ ਸੋਨਾ।
ਕੀ ਪਤਾ ਕਿਹਨੂੰ ਦੇ ਆਏ ਤੁਸੀਂ, ਬਥੇਰਾ ਮਾਸੀ ਨੂੰ ਫੋਨ ਲਾਉਂਦੇ ਤੁਸੀਂ।
ਤੇ ਤੂੰ ਨੀ ਆਪਣੀ ਮਾਂ ਨੂੰ ਲਾਉਂਦੀ?
ਮਾਂ ਨੂੰ ਲਾਉਣੀ ਆ।
ਉਹ ਬਸ ਕਰੋ ਭੈਣ ਜੀ, ਇਹਨੇ ਵਾਰੇ ਆਉਣ ਦੇਣਾ ਵਾ,
ਹੈਂ?
ਬਸ ਖੁਸ਼ ਤੁਸੀਂ
ਇਹਨੇ ਨਹੀਂ ਆਉਣ ਦੇਣਾ।
ਨਹੀਂ, ਮਾਸੀ ਮਾਸੀਆਂ ਦੇ
ਲੜਾਈ ਪਾ ਕੇ ਹੁਣ ਜਾਓ ਆਪਣੇ ਘਰ।
ਅਸੀਂ ਤੇ ਚੁੱਪ ਕਰਕੇ ਗੱਲਾਂ ਕਰਨ ਡਈਆਂ ਸੀ ਤੇ ਲੜਾਈ ਤਾਂ ਤੂੰ ਪਾਉਣ
ਨਾਲ ਲੜਨ ਨਾਲ ਦੌੜੀ ਜਾਂਦੀ ਆ ਤੂੰ।
ਕੀ ਪਤਾ ਕੀ ਕੰਨ ਭਰਤੇ ਤੁਸੀਂ ਮੰਮੀ ਦੇ, ਅੱਗੇ ਤਾਂ ਬੋਲਦੇ ਨਹੀਂ ਸੀ।
ਆਈ ਆ।
ਜਦੋਂ ਤੁਸੀਂ ਆਉਂਦੇ ਨਾ ਉਦੋਂ ਹੀ ਬੋਲਦੀ ਹੈ ਮਾਤਾ।
ਬੋਲਦੀ ਆ, ਤੂੰ ਹੀ ਬੋਲਣਾ ਗਜਾਈ ਆ, ਅੱਗੇ ਨਹੀਂ ਬੋਲਦੀ, ਬਥੇਰਾ ਤੇ ਤੇ ਕੋ ਡਰ ਡਰ ਕੇ ਰਹੀ ਆ, ਹੁਣ ਜੇ ਗਾੜੀ ਬੋਲਣ ਡੈ ਪਈ ਆ।
ਆਹ ਤੁਹਾਡੇ ਗਾੜੀ ਜੋੜੇ ਹੱਥ ਠੀਕ ਆ ਨਾ, ਜਿੱਦਾਂ ਦੀਆਂ ਅਸੀਂ ਨੌ ਸੱਸ ਹੈਗੀਆਂ ਨਾ, ਸਾਨੂੰ ਟਿੱਕੀਆਂ ਰਹਿਣ ਦੋ।
ਨਹੀਂ ਤੂੰ ਨਹੁੰ ਕਾਹਦੀ ਆ?
ਭੈਣ ਜੀ,
ਤੂੰ ਤਾਂ ਮੇਰੀ ਦੁਸ਼ਮਣ ਬਣ ਗਈ ਆ।
ਮੈਂ ਜਾਨੀ ਆ ਹੁਣ, ਕੋਈ ਨਹੀਂ, ਇਹਨੂੰ ਮੈਂ ਬਾਅਦ ਚ ਵੇਖੂੰਗੀ।
ਆਹੋ, ਵੀ ਹੇਰੀਆਂ ਫੇਰੀਆਂ ਕਰਕੇ ਤੇ ਹੁਣ ਤੁਸੀਂ ਮੇਰੇ ਦੀਆਂ ਮੇਰੇ ਦੁਆਲੇ ਹੋ ਗਏ।
ਉਹ ਕੋਈ ਗੱਲ ਨਹੀਂ ਮਾਤਾ, ਤੂੰ ਉਹਦੇ ਵੱਲ ਦੀ ਗੱਲ ਕਰਨ ਡਈ ਆ ਨਾ, ਉਹਦੇ ਤੋਂ ਹੀ ਪੱਕੀਆਂ ਖਾਏਂਗੀ ਹੁਣ।
ਹਾਂ, ਤੇ ਖਾ ਲੂੰਗੀ ਮੈਂ, ਕੋਈ ਨਹੀਂ, ਪਤਾ ਲੱਗ ਹੀ ਜਾਣਾ ਵਾ ਚੋਰੀ ਤੂੰ ਕੀਤੀ ਕਿ ਮੈਂ ਕੀਤੀ ਆ।
ਆ ਗਈ ਜਾਪਦਾ। ਮੰਮੀ ਆ ਗਏ ਆ?
ਆਹੋ ਆ ਗਈ।
ਤੇ ਹੁਣ ਠੀਕ ਵਾ ਮੂੰਹ ਆ?
ਤੇਰੇ ਕਹਿਣ ਦਾ ਕੀ ਮਤਲਬ ਆ? ਠੀਕ ਆ।
ਉਹ ਆਏ ਹਾਏ ਰੱਬਾ, ਮੈਂ ਤੇ ਉਦਾਂ ਹੀ ਪੁੱਛਿਆ ਵੀ ਠੀਕ ਆ ਹੁਣ, ਫਰਕ ਪਿਆ ਵਾ ਦਵਾਈ ਨਾਲ?
ਆਹੋ ਪਿਆ ਵਾ ਫਰਕ।
ਮੈਂ ਕਿਹਾ ਆਵਾਜ਼ ਬੜੀ ਉੱਚੀ ਉੱਚੀ ਆਉਂਦੀ ਸੀ ਨਾ, ਮੈਂ ਕਿਹਾ ਮੂੰਹ ਠੀਕ ਹੋ ਗਿਆ ਵਾ ਹੁਣ?
ਆਹੋ ਫਰਕ ਵਾ ਅੱਗੇ ਨਾਲੋਂ।
ਚਲੋ ਠੀਕ ਹੀ ਚਾਹੀਦਾ, ਫਰਕ ਪੈ ਗਿਆ ਵਾ ਤੇ। ਤੇ ਉਹ ਕੀ ਹੋਇਆ, ਬੜਾ ਬੋਲਣ ਦੇ ਸੀ, ਉਧਰ ਗਏ ਚਾਚੀ ਘਰ?
ਨਹੀਂ ਗਈ ਸੀ ਚਾਚੀ ਘਰ, ਬੋਲਣ ਡਏ ਸੀ, ਮੈਨੂੰ ਆਵਾਜ਼ ਆਈ ਸੀ ਤੇ ਮੈਂ ਕਿਹਾ ਪੁੱਛਦੀ ਆ ਭਲਾ ਕੀ ਹੋਇਆ ਵਾ।
ਹਾਂ।
ਉਹਨਾਂ ਦਾ ਖਰੇ ਸੋਨਾ ਸਾਨਾ ਗਵਾਚ ਗਿਆ ਈ, ਤਾਂ ਕਰਕੇ ਡਏ ਸੀ ਬੋਲਣ।
ਸੋਨਾ ਗਵਾਚ ਗਿਆ ਵਾ? ਉਹ ਕਿੱਦਾਂ?
ਨਹੀਂ ਇਹ ਤਾਂ ਮੈਨੂੰ ਵੀ ਨਹੀਂ ਪਤਾ, ਉਹ ਜਿਹੜੀ ਭੜਪੂੰਜੀ ਆਈ ਆ ਉਹਨਾਂ ਦੇ ਘਰ, ਉਹ ਕੋ ਪਤਾ ਲੱਗਣ ਦਿੰਦੀ ਆ ਵੀ ਕੀ ਹੋਇਆ ਤੇ ਕੀ ਨਹੀਂ, ਉਹ ਤੇ ਗੇਤੀ ਡੈ ਪੈਂਦੀ ਆ ਰੌਲਾ ਪਾਉਣ।
ਤੇ ਮੰਮੀ ਜਦੋਂ ਤੁਹਾਨੂੰ ਪਤਾ ਵਾ ਵੀ ਉਹ ਹੈ ਹੀ ਇਦਾਂ ਦੀ ਆ ਤੇ ਤੁਸੀਂ ਕੀ ਕਰਨ ਜਾਂਦੇ ਆ? ਆਦਤ ਪਈ ਤੁਹਾਨੂੰ ਬੇਇੱਜ਼ਤੀ ਕਰਾਉਣ ਦੀ।
ਵੇਖ ਰੁਪਿੰਦਰ, ਗਵਾਂਢ ਵਾ, ਠੀਕ ਆ ਨਾ, ਉਹ ਬੈਠੀ ਰੋਣ ਡਈ ਸੀਗੀ ਬਾਹਰ ਤੇ ਮੈਂ ਕਿਹਾ ਚੱਲ ਭੈਣ ਜੀ ਨੂੰ ਪੁੱਛਦੀ ਆ ਵੀ ਕਿਉਂ ਰੋਣ ਡਈ ਆ, ਇਹਦੇ ਵਿੱਚ ਮੈਂ ਕੋਈ ਗਲਤ ਤੇ ਕੀਤਾ ਨਹੀਂਗਾ। ਉਹ ਤੇ ਅੰਦਰੋਂ ਬਸ ਬੋਲੀਆਂ ਪਾਉਂਦੀ ਆ ਗਈ ਵੀ ਤੂੰ ਸਾਡੇ ਘਰ ਕਾਹਤੋਂ ਆਈ।
ਉਹ ਤੁਹਾਨੂੰ ਜਦੋਂ ਪਤਾ ਵਾ ਵੀ ਉਹ ਹੈਗੀ ਇਦਾਂ ਦੀ ਆ ਤੇ ਜਾਣ ਜਾਣ ਕੇ ਐਵੇਂ ਜਾਣਾ ਤੇ ਕੀ ਫਾਇਦਾ ਵਾ?
ਨਹੀਂ ਜਾਣ ਕੇ ਗਈ ਆ।
ਬੰਦਾ ਉੱਥੇ ਜਾਵੇ ਜਿੱਥੇ ਇੱਜ਼ਤ ਹੁੰਦੀ ਆ।
ਮੈਂ ਕਿਹੜੀ ਜਾਣ ਕੇ ਗਈ ਆ ਦੱਸ? ਜਦੋਂ ਉਹ ਰੋਣ ਡਈ ਸੀ ਤੇ ਮੈਂ ਪੁੱਛਦੀ ਆ ਭਲਾ ਵੀ ਸੁੱਖ ਵੀ ਹੈਗੀ ਆ। ਹੁਣ ਆਂਢ ਗੁਆਂਢ ਦਾ ਇਹਨਾਂ ਤੇ ਪੁੱਛਣਾ ਹੀ ਪੈਂਦਾ ਵਾ ਨਾ ਕਿ ਥਾਨਿਓ ਹਟ ਕੇ ਬਹਿ ਜੇ ਬੰਦਾ।
ਚਲੋ ਚੰਗਾ ਕੀਤਾ ਲੱਗ ਗਿਆ ਪਤਾ ਤੇ। ਚਲੋ ਵੇਖ ਲੈ ਫਿਰ ਮੈਂ ਵੀ ਕੰਮ ਕੋਈ।
ਜਾ ਜਾ ਕੇ ਤੇ ਆਪਣਾ ਕੰਮ ਕਰ ਜਾ ਕੇ।
ਆ ਗਈ ਹੁਣ ਬਸ ਉਧਰੋਂ ਬੇਇੱਜ਼ਤੀ ਕਰਾ ਕੇ ਤੇ ਦਵਾਲੇ ਨੇ ਵੇਖੀ ਮੇਰੇ ਹੋਈ ਜਾਣਾ ਹੁਣ। ਨਾਲੇ ਸੋਨੇ ਦੀ ਗੱਲ ਦਾ ਨਹੀਂ ਪਤਾ ਲੱਗਾ ਕਿ ਸੋਨਾ ਗਵਾਚ ਗਿਆ, ਉਹ ਕਿੱਦਾਂ ਗਵਾਚ ਗਿਆ ਹੋਊਗਾ? ਚਲ।